ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਲੱਗੇ ਆਂ ਜੀ ਪਿੰਡ ਵਾਲੀਆਂ ਮੋਟਰਾਂ ਦੇ ਟੋਟੇ ਪਾਉਣ। ਪਾਣੀ ਹੇਠਾਂ ਘਟ ਗਿਆ ਤੀ, ਝੂਟਾ ਜਿਹਾ ਮਾਰਦੀਆਂ ਤੀ ਨਾਲਾਂ। ਤੇ ਇੱਕ ਮੋਟਰ ਦਾ ਆਪਾਂ ਪਾਤਾ ਟੋਟਾ, ਇੱਕ ਦਾ ਪਿਆ ਏ, ਇਹ 'ਚ ਲੱਗੇ ਆਂ ਪਾਉਣ। ਤੇ ਉਹ ਪਰਲੀ ਮੋਟਰ ਕਰਨੀ ਆ ਚੈੱਕ, ਉਹ ਚੱਲਦੀ ਨਹੀਂ, ਪਤਾ ਨਹੀਂ ਵੀ ਜੋੜ ਨੇ ਪੜਾਕਾ ਮਾਰਿਆ ਜਾਂ ਵੀ ਮੋਟਰ ਸੜ ਗਈ। ਦੇਖਦੇ ਆ ਉਹਨੂੰ ਵੀ ਕੱਢ ਕੇ। ਤੇ ਲੱਗਿਆ ਹੋਇਆ ਫੋਰਮੈਨ, ਬਸ ਪਾਉਣੇ ਆ ਟੋਟਾ। ਤੋਤੀ, ਕੀ ਚੱਕਰ ਪੈ ਗਿਆ, ਮੋਟਰਾਂ ਦੇ ਟੋਟੇ ਪਾਉਣੇ ਪੈ ਗਏ?
ਟੋਟਾ ਪੋੜਾ ਜੀ।
ਕੀ ਹੋ ਗਿਆ?
ਹੈਂ?
ਪਾਣੀ ਘਟ ਗਿਆ?
ਪਾਣੀ ਘੱਟ ਆ ਜੀ।
ਝੂਟਾ ਮਾਰਦੀ ਤੀ।
ਹਾਂ, ਝੂਟਾ ਮਾਰਦੀ ਬੋਲੋ।
ਇਹ ਆ ਜੀ ਆਪਣਾ ਤੋਤੀ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਵੀਡੀਓ 'ਚ, ਪੂਰਾ ਰੌਣਕੀ ਬੰਦਾ ਏ। ਹੁਣ ਆਹ ਪਾ ਕੇ ਫਿਰ ਉਧਰਲੀ ਕੱਢਣੀ ਆ, ਹਨਾ?
ਹਾਂ, ਉਧਰ ਰਿੱਧੀ ਆ ਫੇਰ ਆਹ ਪਾਲੇ।
ਹਾਂ, ਇਹਨੂੰ ਸਾਰਾ ਪਤਾ ਰਹਿੰਦਾ ਜੀ।
ਹਾਂ।
ਕੰਮ ਕਾਰ ਦਾ।
ਹਾਂ।
ਬਾਕੀ ਦਿਖਾਉਨੇ ਆ। ਕਾ ਬੋਰ ਵੱਢਿਆ, ਇਹ ਟੁੱਟਿਆ ਹੋਇਆ ਤੀ, ਹੁਣ ਸਿੱਧਾ ਜਾਊਗਾ, ਐਨ ਵਧੀਆ ਟਿਕ ਜੂ ਮੋਟਰ ਉੱਪਰ। ਤੇ ਆ ਖੋਲ ਕੇ ਨਟ ਪਾਉਣੇ ਆ ਇੱਕ ਟੋਟਾ। ਵੀਡੀਓ ਨਾਲ ਬਣੇ ਰਹਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਵੀਡੀਓ ਪੂਰੀ ਦੇਖਿਓ।
ਆ ਵੀ 6 mm ਆ, ਆ ਵੀ 6 mm ਆ।
ਇਹ ਜੋੜ ਲਾਏ ਨੇ ਆਪਾਂ।
ਆ ਫੁੱਲ ਗੇਜ ਆ, ਹਾਫ ਗੇਜ ਆ, ਆਪ ਚੈੱਕ ਕਰਕੇ ਲਿਆ ਕਰੋ। 6 mm ਫੁੱਲ ਗੇਜ ਲਿਆ ਕਰੋ।
ਲੈ ਦੱਸ, ਤੂੰ ਦੱਸ।
ਜਿਹੜੀ 6 mm ਲੈਣੀ ਆ ਕਿਸੇ ਨੇ ਵੀ, ਫੁੱਲ ਗੇਜ ਲਿਆ ਕਰੋ। ਜਿਵੇਂ ਆ ਵੀ 6 mm ਆ, ਇਹ ਹਾਫ ਗੇਜ ਆ, ਫੁੱਲ ਨਹੀਂ ਹੈਗੀ। ਆ ਵੀ 6 mm ਆ।
ਵੀ ਫਰਕ ਹੁੰਦਾ ਏ।
ਹਾਂ, ਇੱਥੋਂ ਤਾਂ ਤੁਹਾਨੂੰ ਆਪਾਂ ਤਾਂ ਕਹਿਣਾ ਵੀ ਉਹ ਫਲਾਣੀ ਦੁਕਾਨ ਵਾਲਾ ਇੰਨੀ ਸਸਤੀ ਦਿੰਦਾ, ਉਹ ਇੱਥੇ ਹੀ ਵੜਦੇ ਨੇ, ਗੰਡਾਸਾ ਫੇਰਦੇ ਨੇ ਉਹ।
ਬਾ ਇਹੀ ਚੀਜ਼ਾਂ 'ਚ ਫਰਕ।
60 ਜੇ ਵੇਚੀ ਜਾਂਦੇ ਨੇ।
ਕਿਵੇਂ?
35 ਵਾਲੀ 60 ਜੇ ਵੇਚੀ ਜਾਂਦੇ ਨੇ।
ਹਾਂ, 35 ਵਾਲੀ।
ਇੰਨਾ ਓਹਲਾ ਏ, ਆਪਣਾ ਦੇਖ ਕੇ ਲਓ ਕੋਈ ਵੀ ਤਾਰ ਲੈ।
ਸਮਾਨ ਸਭ ਤੋਂ ਸਸਤਾ ਲੈਣਾ, ਕਿਤੇ ਲੋਕਲ ਨਾ ਫਸੋ ਵੀਰੇ, ਭਵਾਨੀਗੜ੍ਹ ਜਾਓ, ਸਭ ਕੁਝ ਸਸਤਾ, ਨਟ ਨੁਟ ਸਾਰਾ ਕੁਝ ਉੱਥੇ ਸਸਤਾ।
ਭਵਾਨੀਗੜ੍ਹ ਵਧੀਆ ਜੀ, ਉੱਥੇ ਸਾਰਾ ਸਮਾਨ ਸਸਤਾ ਮਿਲਦਾ ਏ। ਕੋਈ ਪੁਰਾਣੀ ਕੇਬਲ ਲੈਣੀ ਆ, ਪੁਰਾਣੇ ਟੋਟੇ, ਡਿਲੀਵਰੀ, ਸਾਰਾ ਸਮਾਨ ਉੱਥੋਂ ਮਿਲਦਾ ਏ। ਤੇ ਜੇ ਆਪਾਂ ਆਹ ਹੈਂਡਲ ਕੱਢ ਦੇਵਾਂ?
16 ਰੁਪਏ ਦਾ ਸਟੀਲੀ ਨਟ ਆ ਉਰੇ, 12 ਰੁਪਏ ਦਾ ਦੇਸੀ ਜਿਹਾ ਨਟ ਦਿੰਦੇ ਆ।
ਉੱਥੇ 16 ਰੁਪਏ ਦਾ ਹੈ ਨਾ?
ਹਾਂ, ਸਟੀਲੀ ਨਟ।
ਅਸੀਂ ਲੈ ਕੇ ਆਏ ਤੀ ਉੱਥੋਂ ਦੋ ਮੋਟਰਾਂ ਦੀ ਡਿਲੀਵਰੀ ਤੇ ਮੋਟਰਾਂ ਲੈ ਕੇ ਆਏ ਤੀ ਤੇ ਸਸਤਾ ਆਪਣੇ ਨਾਲੋਂ।
KSB ਦੀ ਮੋਟਰ ਕਿਤੋਂ ਵੀ ਲੈਣੀ ਆ, ਸਭ ਤੋਂ ਸਸਤੀ ਭਵਾਨੀਗੜ੍ਹ ਮਿਲੂ। ਨੰਬਰ ਦੱਸ ਦਾਂਗੇ, ਤੁਸੀਂ ਲੈ ਆਇਓ।
ਨੰਬਰ ਬੋਲ ਦੇ।
ਟਰਾਈ ਕਰ ਲਈਂ, ਨੰਬਰ ਮੇਰੇ ਕੋਲ ਦੂਏ ਮੋਬਾਈਲ 'ਚ ਆ।
ਨੰਬਰ ਚੱਲ ਸ਼ੇਅਰ ਕਰ ਦਾਂਗੇ ਹੇਠਾਂ, ਜੇ ਕਿਸੇ ਵੀਰ ਨੇ ਲੈ ਕੇ ਆਉਣਾ ਹੋਇਆ ਕੇਬਲ ਕੂਬਲ, ਡਿਲੀਵਰੀ ਜਾਂ ਕੁਛ ਵੀ। ਤੇ ਚਲੋ ਬਾਕੀ ਪਾਈਏ ਟੋਟਾ। ਚੱਲਦਾ ਕੰਮ ਕਾਰ ਤੇ ਜੀਰੀ ਵੀ ਦਿਖਾਉਣੇ ਆ ਤੁਹਾਨੂੰ। ਸਪਰੇਅ ਚੱਲਦੀ ਆ ਜੀਰੀ ਤੇ ਦੂਜੀ, ਤੇ ਥੋੜ੍ਹੀ ਜਿਹੀ ਆ ਗਈ ਹਲਦੀ ਦੀ ਪ੍ਰੋਬਲਮ, ਤੇ ਉਹਦਾ ਹੱਲ ਤਾਂ ਹੈ ਨਹੀਂ ਕੋਈ। ਮੌਸਮ ਜਿਹੜੇ ਖਰਾਬ ਰਹੇ ਨੇ, ਪਹਿਲਾਂ ਮੀਂਹ ਪੈਂਦੇ ਰਹੇ ਨੇ, ਉਹਨਾਂ ਕਰਕੇ ਸਾਰੀਆਂ ਜੀਰੀਆਂ 'ਚ ਤਕਰੀਬਨ ਬਿਮਾਰੀ ਦਾ ਅਟੈਕ ਹੈਗਾ ਹਲਦੀ ਦਾ। ਤੇ ਆਹ ਆਪਣੀ 26 ਖੜ੍ਹੀ ਆ, ਇਹ ਕਾਫੀ ਪਛੇਤੀ ਆ। ਤੇ ਉਧਰਲੇ ਖੇਤ ਆਪਣੇ ਅਗੇਤੇ ਨੇ। ਉਰੇ ਆਪਣੀਆਂ ਪੰਜ ਛੇ ਮੋਟਰਾਂ ਨੇ ਤੇ 20 ਕਿੱਲੇ ਨੇ, 20-21 ਕਿੱਲੇ ਨੇ ਆਪਣੇ ਕੋਲ ਉਰੇ।
ਚਲੋ ਆ ਦਈਏ ਟੋਟਾ।
ਅੰਡਰਗਰਾਉਂਡ ਵਾਲਾ ਇਹ ਕਿਸੇ ਦਾ ਪੈਪ ਖੋਇਆ ਹੋਵੇ, ਆ ਥਾਲ ਲਾ ਲਓ, ਸਾਰਾ ਸੌਖਾ ਤਰੀਕਾ। ਅੰਡਰਗਰਾਉਂਡ ਦਾ ਕਿਸੇ ਦਾ ਪੈਪ ਖੋਇਆ ਹੋਵੇ, ਨਾ ਕੋਈ ਚੱਕ ਕੇ ਲੈ ਗਿਆ, ਕੋਈ ਚੱਕਰ ਨਹੀਂ, ਨਾਲੇ ਗ੍ਰਿਪ ਬਹੁਤ ਹੈ ਇਹਦੀ।
ਜਿਹੜਾ ਅੰਡਰਗਰਾਉਂਡ ਦੇ ਆਪਣੇ ਉਰੇ ਲਾਇਆ ਹੁੰਦਾ ਢੱਕਣ, ਮੰਨ ਲਓ ਟੁੱਟ ਗਿਆ ਜਾਂ ਕੋਈ ਖੋਲ ਕੇ ਲੈ ਗਿਆ ਲੋਹੇ ਦੇ, ਉਰੇ ਸਾਡੇ ਚੋਰੀ ਬਹੁਤ ਆ, ਲੈ ਗਏ ਦੀ ਖੋਲ ਕੇ।
ਹੋਰ ਵੀਰੇ
ਆਹ ਥਾਲ ਲਾਤਾ ਆਪਾਂ, ਪੱਕਾ ਕੰਮ ਆ ਪੂਰਾ, ਨਾ ਜਮਾ ਪਾਣੀ ਲੀਕ ਹੁੰਦਾ, ਕੋਈ ਪ੍ਰੋਬਲਮ ਨਹੀਂ, ਐਨ ਪੂਰਾ ਲੋਟ ਆ ਕੰਮ।
ਬਸ ਖੋਲਾ ਮੈਂ ਹੁਣ ਵੀਰੇ।
ਤੇ ਅਮਨਾ ਜੀ ਪਹੁੰਚ ਗਿਆ, ਇਹਨੂੰ ਦੇਣਾ ਪਲਾਸਟਿਕ ਦਾ ਟੋਟਾ ਆਪਾਂ 3 ਇੰਚੀ ਦਾ, ਪੰਤਾਲਾ ਲਾਉਣਾ ਇਹਨੇ।
ਕਹ ਕਮੈਂਟ ਕਰਕੇ ਦੱਸੋ ਪਾਣੀ ਕਿੰਨੇ ਕਿੰਨੇ ਫੁੱਟ ਤੇ ਸਾਰਿਆਂ ਦੇ ਗਿਆ।
ਸਾਰੇ ਜਾਣੇ ਵੀਡੀਓ 'ਚ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕਿਆ ਕਿਆ ਫੁੱਟ ਤੇ ਮੋਟਰਾਂ ਚੱਲਦੀਆਂ ਨੇ। ਆਪਣੇ ਤੇ ਤਕਰੀਬਨ ਹੈਗੀਆਂ ਨੇ 90 ਤੋਂ ਪਲੱਸੇ ਚੱਲਦੀਆਂ ਨੇ ਮੋਟਰਾਂ।
100 ਤੇ ਚੱਲਦੇ ਆ, 100 ਤੇ ਦੀ 110 ਤੇ ਹੋ ਗਈ।
ਐਤਕੀ 100 ਤੇ ਆ ਇਹ, 110 ਤੇ ਹੋ ਜਾਣਾ ਇਹਨੇ ਹੁਣ, 100 ਤੇ ਦੀ ਤੇ ਝੂਟਾ ਜਿਹਾ ਮਾਰਨ ਲੱਗ ਗਈ ਦੀ ਮੋਟਰ।
ਉਹ ਵੀ ਤਾਂ ਮਾਰਦੀ ਜੇ ਨਾਲ ਵਾਲੀਆਂ ਦੋ ਮੋਟਰਾਂ ਚਲਾ ਦੀ ਹੋਵੇ, ਝੂਟੇ ਮਾਰਨ ਲੱਗ ਜਾਂਦੀ ਹੈ।
ਆ ਫਿਰ ਖਿੱਚ ਲੈਂਦੀਆਂ ਨੇ, ਪੱਤਣ ਦਾ ਫਰਕ ਪੈ ਜਾਂਦਾ ਏ।
ਕੱਲੀ ਚੱਲੀ ਜਾਂਦੀ ਹੈ 100 ਤੇ, ਹੁਣ 110 ਤੇ ਆ।
ਆਹ ਕੰਮ ਵਧੀਆ ਦੇਖੋ। ਤੇ ਬਾਕੀ ਦਿਖਾਉਣੇ ਆ ਜੀਰੀ ਜੂਰੀ ਵੀ ਤੁਹਾਨੂੰ। ਤੇ ਆ ਪਹਿਲਾਂ ਟੋਟੇ ਪਾ ਦਈਏ।
ਤੋਤੀ ਕੀ ਤੋਤਾ ਕਿਆ ਮੋਣ
ਪਾਰੀ ਹੱਥ ਹੋ ਰਹੇ ਆ।
ਪਾਰੀ ਨਹੀਂ ਪਾਣੀ, ਪਾਰੀ ਨਹੀਂ ਪਾਣੀ।
ਪਾਰੀ ਪਾਰੀ।
ਕੀ ਪਾਰੀ ਪਾਣੀ ਪੁੱਤ?
ਹਾਂ ਹਾਂ, ਪਾਰੀ ਪਾਰੀ ਝੱਟ ਹੋ ਰਹੇ ਆ।
ਅੱਛਾ,
ਹਾਂ,
ਬਾਕੀ ਕਮੈਂਟ ਕਰਕੇ ਦੱਸਿਓ ਜੇ ਸਾਡੇ ਇਹ ਬੰਦੇ ਦੀ ਤੁਹਾਨੂੰ ਸਮਝ ਲੱਗਦੀ ਆ ਨਾ, ਦੱਸਿਓ ਵੀ ਕੀ ਕਹਿੰਦਾ ਏ।
ਸਮਝ ਲੱਗ
ਕੀ ਘੱਟ ਹੋ ਗਿਆ ਉਹਦੀ?
ਪਾਰੀ।
ਪਾਰੀ।
ਹਾਂ,
ਅੱਛਾ, ਕੀ ਪਾਉਣਾ ਹੈ?
ਤੋਤਾ ਪੂਰਾ
ਅੱਛਾ ਠੀਕ ਆ।
ਕਿੱਥੋਂ ਲੈ ਕੇ ਆਂਦਾ?
ਬੋ ਬੋ।
ਕਿਸਾਂ ਬਹੁਤ
ਬੋਗ ਤੋਂ ਨਹੀਂ ਲੈ ਕੇ ਆਂਦਾ, ਟੁੱਟੂਗਾ ਨਾ।
ਦੂਈ ਮੋਟਰ ਤੋਂ ਨਿਬੜ ਗਿਆ ਜੀ ਕੰਮ, ਟੋਟੇ ਆਪਾਂ ਪਾਤੇ ਸੀ ਦੋਏ ਮੋਟਰਾਂ ਦੇ। ਤੇ ਤੀਜੀ ਮੋਟਰ ਸੜੀ ਹੋਈ ਤੀ, ਉਹ ਚ ਪਾਉਣੀ ਆ ਦੂਜੀ ਮੋਟਰ ਪਾਉਣੇ ਆ, ਆਪਣੇ ਕੋਲ ਪਈ ਆ ਇੱਕ, ਤੇ ਦੂਜੀ ਮੋਟਰ ਉਹ ਬਣਾ ਕੇ ਰੱਖ ਲਾਂਗੇ। ਤੇ ਹੁਣ ਥੋੜ੍ਹੇ ਜਿਹੇ ਠੰਡੇ ਹੋਏ ਪਾਉਣੇ ਆ, ਧੁੱਪਾਂ ਬਹੁਤ ਜ਼ਿਆਦਾ ਤੀ ਅੱਜ, ਗਰਮੀ ਬੱਸ ਕਰਾਤੀ। ਤੇ ਬਾਕੀ ਹੁਣ ਆਏ ਹੋਏ ਆ ਮਾਜਰੀ ਵਾਲੀ ਮੋਟਰ ਤੇ, ਜੀਰੀ ਨੂੰ ਪੈਂਦਾ ਪਾਣੀ ਇਹਨੂੰ, ਜਿਹੜੇ ਆਪਣੇ ਹੇਠਲੇ 2 ਕਿੱਲੇ ਨੇ। ਤੇ 12 ਵਜੇ ਆਈ ਤੀ ਲਾਈਟ, ਤੇ ਭਰਿਆ ਹਲੇ ਥੋੜਾ ਹੀ ਆ ਕਿਆਰਾ, ਸਿਰੇ ਲੱਗਿਆ ਨਹੀਂ। ਬਾਕੀ ਦੇਖੋ ਜੀਰੀ ਕਿੱਦਾਂ ਦੀ ਆ, ਥੋੜਾ ਜਿਹਾ ਰੋਕ ਹੀ ਦੇ ਰਹੇ ਹਾਂ ਪਾਣੀ, ਹਲਦੀ ਦੀ ਪ੍ਰੋਬਲਮ ਆ ਖੇਤਾਂ 'ਚ। ਆ ਦੇਖੋ ਸਾਹਮਣੇ।
ਤੇ ਥੋੜ੍ਹਾ ਜਿਹਾ ਹਿਸਾਬ ਦਾ ਪਾਣੀ ਗੌਰ ਨਾਲ ਦੇਣਾ ਪਊਗਾ, ਨਹੀਂ ਫਿਰ ਹਲਦੀ ਦਾ ਬਹੁਤ ਹਮਲਾ ਹੋ ਜਾਣਾ ਤੇ ਨਾ ਇਹਦਾ ਕੋਈ ਹੱਲ ਆ ਹੁਣ। ਉਹਦੇ ਕਰਕੇ ਦੋ ਕੁ ਪਾਣੀ ਹੋਰ ਲਾਵਾਂਗੇ ਆਹ ਜੀਰੀ ਨੂੰ। ਆਹ ਪਾਣੀ ਤੋਂ ਬਾਅਦ ਫਿਰ ਇਹਨੇ ਵੱਢੀ ਜਾਣਾ ਹੈ। ਤਕਰੀਬਨ ਅੱਧਾ ਛਿੱਟਾ ਤਾਂ ਪੱਕ ਚੱਲਿਆ ਦੇਖੋ। ਇਹ ਹੈਗੀ ਆ ਆਪਣੀ PR 126 ਉਹ। ਖਾਲ ਬਹੁਤ ਲੰਬਾ ਏ, ਪਾਣੀ ਬਹੁਤ ਥੋੜ੍ਹਾ ਆਉਂਦਾ ਮੋਟਰ ਦਾ, ਪਿੱਛੇ ਖਾਲ ਟੁੱਟੀ ਜਾਂਦਾ ਏ। ਸਪਰੇਅ ਕਰਾਤੀ ਦੀ ਆਪਾਂ ਖਾਲ 'ਚ ਤੇ ਚੰਗੀ ਤਰ੍ਹਾਂ ਸਾਫ਼ ਕਰਨੇ ਵਾਲਾ ਏ ਖਾਲ। ਤੇ ਕੱਲ੍ਹ ਨੂੰ ਲਾਉਣੇ ਆ ਮੁਲਾਜ਼ਮ ਨੂੰ, ਨੌਕਰ ਨੂੰ ਲਾ ਕੇ ਖਾਲ ਕਰਾਉਣੇ ਆ ਸਾਫ਼। ਗਿੱਲੇ 'ਚ ਜਿਹੜੇ ਕੱਖ ਖੜ੍ਹੇ ਨੇ ਵਿੱਚ, ਇਹ ਪੱਟੇ ਜਾਣਗੇ, ਫਿਰ ਪਾਣੀ ਵਧੀਆ ਚੱਲ ਪਊਗਾ। ਬਾਕੀ ਵਢਾਈ ਚੱਲ ਪਈ ਆਪਣੇ ਏਰੀਏ 'ਚ ਤੇ ਆਲੂ ਦਾ ਕੰਮ ਚੱਲਦਾ ਪੂਰੇ ਜ਼ੋਰਾਂ 'ਤੇ। ਜਿਹੜੇ ਕਿਸਾਨ ਭਰਾਵਾਂ ਕੋਲ 1509 ਤੀ ਤਕਰੀਬਨ, ਉਹ ਕਿਸਾਨ ਭਰਾ ਆਲੂ ਲਾਉਣ ਲੱਗ ਗਏ ਸਾਰੀ। ਤੇ 26 ਦਾ ਚੱਲੂਗਾ ਉਹੀ, ਅਕਤੂਬਰ ਤੇ ਪਹਿਲੇ ਹਫ਼ਤੇ ਤੋਂ ਹੀ ਚੱਲੂਗਾ 26 ਦਾ। ਨਾ ਆੜ੍ਹਤੀਆ ਹਲੇ ਲੈ ਰਿਹਾ, ਨਾ ਸ਼ੈਲਰ ਵਾਲੇ ਉਹਨਾਂ ਨੂੰ ਬਾਰਦਾਨਾ ਭੇਜਦੇ ਨੇ ਆੜ੍ਹਤੀਆਂ ਨੂੰ, ਉਹਦੇ ਕਰਕੇ ਲੇਟ ਹੀ ਚੱਲੂ ਕੰਮ। ਤੇ ਪਰਲੀ ਮੋਟਰ ਤੇ ਵੀ ਮਾਰਦੇ ਆ ਗੇੜਾ, ਜਾ ਕੇ ਆਉਂਦੇ ਆ। ਮੋਟਰ ਪਾ ਕੇ ਆਪਾਂ ਚਲਾਤੀ ਜੀ ਤੇ ਸਟਾਰਟਰ ਦਾ ਵੀ ਕੰਮ ਕਰਾਇਆ ਏ ਤੇ ਸਟਾਰਟਰ ਹੁਣੇ ਫਿੱਟ ਕਰਕੇ ਹਟੇ ਆ। ਤੇ ਹੁਣ ਡਾਇਰੈਕਟ ਹੀ ਚੱਲਦੀ ਆ ਇਸ ਟਾਈਮ ਮੋਟਰ ਸਿੱਧੀ, ਉਹ ਇਹ ਟਰਾਂਸਫਾਰਮਰ ਤੋਂ ਕੇਬਲ ਆਉਂਦੀ ਆ ਉਹਦੇ ਨਾਲ ਏ। ਤੇ ਫੋਰਮੈਨ ਆਉਂਦਾ, ਉਹ ਤੋਂ ਲਵਾਉਂਦੇ ਆ ਤਾਰਾਂ। ਤੇ ਚੱਲਦਾ ਆਪਣਾ ਜੀਰੀ ਨੂੰ ਪਾਣੀ। ਜੱਸੂ ਗਿਆ ਹੋਇਆ ਦੇਖਣ ਪਾਣੀ, ਉਹ ਜਾਂਦੇ ਨੇ ਪਰੇ। ਤੇ ਜੀਰੀ ਕਰੋ ਚੈੱਕ ਵੀ ਕਿੱਦਾਂ ਦੀ ਆ, ਦੇਖੋ। ਪਹੁੰਚ ਗਿਆ ਜੱਗੀ। ਆ ਤਾਰਾਂ ਲਵਾ ਦਈਏ, ਸਟਾਰਟਰ ਫਿੱਟ ਕਰਿਆ ਏ।
ਕੱਟ ਦਈਏ ਸੁੱਚ?
ਹੈਂ?
ਕੱਟ ਦਈਏ?
ਆ ਜਾਵੇ ਉਹ ਜੱਸੂ ਉੱਧਰ ਗਿਆ ਹੋਇਆ ਪਾਣੀ ਦੇਖਣ ਉਹ।